ਵੀ ਜਦ ਤੱਕ ਜਿਹੜਾ ਉਹ ਐਮਐਲਏ ਹੈ, ਇਹ ਸਰਕਾਰ, ਜਿਹੜਾ ਇੱਥੇ ਦਾ ਸਪੀਕਰ ਹੈ, ਉਹ ਬਿਲਕੁਲ ਹੀ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਡੀ ਇਹ ਹੈ ਵੀ ਜਿੱਦਣ ਦੀ ਇਹ ਸਰਕਾਰ 2022 ਤੋਂ ਇਹ ਸਰਕਾਰ ਨੇ ਆਪਣਾ ਪਦ ਸੰਭਾਲਿਆ, ਉਸ ਦਿਨ ਤੋਂ ਹੀ ਇਹ ਆਮ ਆਦਮੀ ਦੀ ਸਰਕਾਰ ਦੇ ਵਿੱਚ 32% ਦੇ ਲਗਭਗ ਪੂਰੇ ਦੇਸ਼ ਦੇ ਅੰਦਰ ਸਭ ਤੋਂ ਵੱਧ ਆਬਾਦੀ ਜਿਹੜੀ ਹੈ, ਉਹ ਦਲਿਤਾਂ ਦੀ ਪੰਜਾਬ ਦੇ ਅੰਦਰ ਹੈ। ਸਭ ਤੋਂ ਅਤਿਆਚਾਰ ਇਸ ਸਰਕਾਰ ਦੇ ਵਿੱਚ, ਪੰਜਾਬ ਦੀ ਸਰਕਾਰ ਦੇ ਵਿੱਚ ਹੋ ਰਹੇ ਹੈ। ਜਿਹੜੀ ਇਹ ਸਰਕਾਰ ਜੋ ਦਲਿਤਾਂ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਦੇ ਸਾਰੇ ਦੇ ਮੁੱਕਰ ਗਈ। ਉਹਨਾਂ ਨੇ ਕਿਹਾ ਸੀਗਾ, ਕੇਜਰੀਵਾਲ ਜੀ ਨੇ ਜਲੰਧਰ ਵਿਖੇ ਰਾਮਾ ਮੰਡੀ 'ਚ, ਵੀ ਜਦੋਂ ਮੇਰੀ ਸਰਕਾਰ ਪੰਜਾਬ 'ਚ ਆਏਗੀ, ਮੈਂ ਇੱਥੇ ਦਲਿਤ ਸੀਐਮ ਬਣਾਵਾਂਗਾ। ਪਰ ਕੋਈ ਵੀ ਇਹਨੂੰ ਕਾਬਲ ਬੰਦਾ ਨਹੀਂ ਮਿਲਿਆ ਜਿਨ੍ਹਾਂ ਦੇ ਵਿੱਚੋਂ ਇਹ ਕੋਈ ਦਲਿਤ ਡਿਪਟੀ ਸੀਐਮ ਬਣਾ ਸਕੇ। ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਸੱਤ ਰਾਜ ਸਭਾ ਸੀਟਾਂ, ਸੱਤ ਰਾਜ ਸਭਾ ਦੇ ਵਿੱਚੋਂ ਇੱਕ ਸੀਟ ਵੀ ਇਹ ਕਿਸੇ ਦਲਿਤ ਵੀਰ ਨੂੰ ਨਹੀਂ ਦੇ ਸਕੀ। ਸੱਤ ਦੀਆਂ ਸੱਤ ਸੀਟਾਂ ਇਹਨੇ ਫਾਰ ਸੇਲ ਕਰਕੇ ਵੱਡੇ ਵੱਡੇ ਰਜਵਾੜਿਆਂ ਨੂੰ, ਵੱਡੇ ਵੱਡੇ ਜਗੀਰਾਂ ਨੂੰ ਦਿੱਤੀਆਂ ਅਤੇ ਦਲਿਤਾਂ ਨੂੰ ਅੱਖੋਂ ਤੋਂ ਪਰਖੋਂ ਕੀਤਾ। ਆ ਥੋੜੇ ਸਮੇਂ ਪਹਿਲਾਂ ਹੀ ਇੱਕ ਰਾਜ ਸਭਾ ਮੈਂਬਰ ਅਰੋੜਾ ਸਾਹਿਬ ਨੇ ਅਸਤੀਫਾ ਦੇ ਕੇ ਪੰਜਾਬ ਦੀ ਕੈਬਨਿਟ ਮੰਤਰੀ ਬਣੇ ਤੇ ਉਹ ਮੰਤਰੀ ਬਣਨ ਤੋਂ ਬਾਅਦ ਜਿਹੜੀ ਸੀਟ ਖਾਲੀ ਹੋਈ ਸੀ, ਦਲਿਤਾਂ ਨੂੰ ਉਮੀਦ ਸੀ ਵੀ ਇਹ ਕੇਜਰੀਵਾਲ ਭਗਵੰਤ ਮਾਨ ਜੀ ਵੀ ਇਹ ਜਿਹੜੀ ਸੀਟ ਖਾਲੀ ਹੋਈ ਹੈ, ਕਿਸੇ ਦਲਿਤ ਵੀਰ ਨੂੰ ਰਾਜ ਸਭਾ 'ਚ ਭੇਜेंगे, ਪਰ ਇਹ ਦਲਿਤ ਵੀਰ ਕਿਸੇ ਨੂੰ ਵੀ ਇਹ ਰਾਜ ਸਭਾ 'ਚ ਨਹੀਂ ਭੇਜ ਸਕੇ।
ਇਹ ਸਾਰਾ ਦਾ ਸਾਰਾ ਕੰਮ ਜਿਹੜੇ ਪੰਜਾਬ ਤੋਂ ਬਾਅਦ ਆਮ ਆਦਮੀ ਦੇ ਲੀਡਰ ਹੈ, ਉਹ ਪੰਜਾਬ ਨੂੰ ਖੋਖਲਾ ਕਰਨ ਲੱਗੇ ਹੋਏ ਹੈ, ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਹੈ। ਪੰਜਾਬ ਦੇ ਜਿਹੜੇ ਨਾਗਰਿਕ ਹੈ, ਇੱਥੇ ਦੇ ਇੰਡਸਟਰੀ ਮੈਨਾਂ ਨੂੰ ਉਹ ਬਰਬਾਦੀ ਤੇ ਲੈ ਕੇ ਆ ਰਹੇ ਹੈ। ਇੱਥੇ ਜਿਹੜਾ ਬਿਲਕੁਲ ਸਪਸ਼ਟ ਹੈ, ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਜ਼ਹਿਰੀਲੀ ਸ਼ਰਾਬ ਦਾ ਕਾਂਡ ਹੋਇਆ, ਜਿਸ ਦੇ ਵਿੱਚ ਕੀਮਤੀ 27 ਜਾਨਾਂ ਚਲੀਆਂ ਗਈਆਂ। ਪਰ ਇਹ ਕੇਜਰੀਵਾਲ, ਭਗਵੰਤ ਮਾਨ ਨੇ, ਜਿਸ ਦੇ ਵਿੱਚੋਂ 16 ਬੰਦੇ ਕੇਵਲ ਵਾਲਮੀਕੀ ਮਜ਼ਹਬੀ ਸਿੱਖ ਦੇ ਹੈ, ਕਿਸੇ ਦੇ ਉੱਤੇ ਵੀ ਇਹ ਸਰਕਾਰ ਨੇ ਆਪਣੇ ਸਿਰ ਤੇ ਜ਼ਿੰਮੇਵਾਰੀ ਨਹੀਂ ਲਿੱਤੀ। ਕੋਈ ਸਮਾਂ ਆਇਆ ਸੀ, ਤਰਨਤਾਰਨ ਦੇ ਵਿੱਚ ਕਾਂਗਰਸ ਵੇਲੇ ਇੱਕ ਸ਼ਰਾਬ ਕਾਂਡ ਹੋਇਆ, ਉਦੋਂ ਚੀਮਾ ਸਾਹਿਬ ਜਿਹੜੇ ਫਾਈਨੈਂਸ ਮਿਨਿਸਟਰ ਹੈ, ਉਹ ਬੜਾ ਰੌਲਾ ਪਾ ਰਹੇ ਸੀ ਵੀ ਸਰਕਾਰ ਅਸਤੀਫਾ ਦੇ, ਇਹਨਾਂ ਦਾ ਆਪ ਤੇ ਕਰ ਮੰਤਰੀ ਅਸਤੀਫਾ ਦੇ। ਪਰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਆਪ ਦੇ ਮਾਧਿਅਮ ਤੋਂ ਵੀ ਉਦੋਂ ਤਾਂ ਬੜੀਆਂ ਗੱਲਾਂ ਮਾਰਦੇ ਸੀ, ਸਰਕਾਰ ਅਸਤੀਫਾ ਦੇ, ਪਰ ਇਹ ਹੁਣ ਆ ਜਿਹੜੇ 27 ਵਿਅਕਤੀ ਜਿਨ੍ਹਾਂ ਦੀ ਜਾਨਾਂ ਗਈਆਂ, ਕਿਆ ਹੁਣ ਇਹਨਾਂ ਦਾ ਅਸਤੀਫਾ ਦੇਣ ਦਾ ਘੱਟੋ ਘੱਟ ਆਪ ਤੇ ਕਰ ਮੰਤਰੀ ਤੇ ਜਿਹੜਾ ਮੁੱਖ ਮੰਤਰੀ ਹੈ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ, ਤਾਂ ਜੋ ਪੰਜਾਬ ਦੇ ਦਲਿਤਾਂ ਦਾ ਜਿਹੜਾ ਵਿਸ਼ਵਾਸ ਜਿਹੜਾ ਭੰਗ ਹੋ ਰਿਹਾ, ਉਹਨੂੰ ਬਹਾਲ ਕਰਦੇ। ਪਰ ਇਹ ਸਰਕਾਰ ਦੇ ਅੰਦਰ ਕਿਸੇ ਕਿਸਮ ਦਾ ਵੀ ਕੋਈ ਸਹਾਨੁਭੂਤੀ ਨਹੀਂ ਦਿਖਾਈ। ਇਹ ਗੱਲਾਂ ਕਹਿਣ ਨੂੰ ਕੁਛ ਹੋਰ ਹੈ ਤੇ ਕਰਨ ਨੂੰ ਕੁਛ ਹੋਰ ਹੈ। ਇਹਨਾਂ ਦੀ ਬਗਲ ਦੇ ਵਿੱਚ ਛੁਰੀ ਹੈ ਤੇ ਮੂੰਹ 'ਚ ਰਾਮ ਰਾਮ ਹੈ। ਇਹ ਕੰਮ ਜਿਹੜੇ ਕਰਦੇ ਹੁੰਦੇ ਆ, ਇਹ ਸ਼ੈਤਾਨ ਬੰਦੇ ਕਰਦੇ ਆ। ਸੋ ਸ਼ੈਤਾਨੀ ਤੋਂ ਇਹ ਬਾਜ਼ ਨਹੀਂ ਹੈ। ਤੁਸੀਂ ਪਿੱਛੇ ਦੇਖਿਆ, ਬਹੁਤ ਆਵਾਜ਼ ਉੱਠੀ ਕਟਾਰੂ ਚੱਕ ਬਾਰੇ। ਤੁਸੀਂ ਸੁਣਿਆ, ਉਸ ਬੰਦੇ ਨੇ ਇੱਕ ਲੜਕੇ ਦੇ ਨਾਲ ਸੈਕਸ ਕਰਦਾ ਰਿਹਾ ਔਰ ਬੜੀ ਆਵਾਜ਼ ਉੱਠੀ। ਉਹ ਬੱਚੇ ਨੇ ਪ੍ਰੈਸ 'ਚ ਬਿਆਨ ਵੀ ਦਿੱਤੇ, ਪਰ ਕੇਜਰੀਵਾਲ, ਭਗਵੰਤ ਮਾਨ ਨੇ ਆਪਣੇ ਕੀਮਤੀ ਆਮ ਦੀ ਆਦਮੀ ਨੂੰ ਬਚਾਉਣ ਦੇ ਲਈ ਜਿਹੜੇ ਰੁਪਈਏ ਇਕੱਠੇ ਕਰਕੇ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ, ਮਿਸਟਰ ਸਿਸੋਦੀਆ ਨੂੰ ਦਿੰਦਾ, ਇਸ ਕਰਕੇ ਉਹਦੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਇਸ ਕਰਕੇ ਇੱਕ ਗੱਲ ਦੱਸਣੀ ਹੈ ਤੁਹਾਨੂੰ। ਪਤਾ ਖਡੂਰ ਸਾਹਿਬ ਤੋਂ ਪਿੱਛੇ ਸਮੇਂ ਤੋਂ ਇੱਕ ਮੁਕੱਦਮਾ ਚੱਲਦਾ ਆ ਰਿਹਾ। ਇੱਕ ਐਸਸੀ ਜਿਹੜੀ ਸਾਡੀ ਭੈਣ ਤੀ, ਜਿਹਦੇ ਨਾਲ ਬਦਫੈਲੀ ਕੀਤੀ ਗਈ, ਉਹਦੇ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਉਸ ਦੇ ਉੱਤੇ ਇੱਕ ਮੁਕੱਦਮਾ ਦਰਜ ਹੋਇਆ ਔਰ ਮੁਕੱਦਮੇ ਦੇ ਤਹਿਤ ਉਸ ਨੂੰ 4 ਸਾਲ ਦੀ ਸਜ਼ਾ ਹੋਈ। ਪਰ ਪਹਿਲਾਂ ਤਾਂ ਇਹ ਬੜੀ ਗੱਲ ਕਹਿੰਦੇ ਸੀ ਵੀ ਅਸੀਂ ਇਮਾਨਦਾਰੀ ਦਾ ਚੋਲਾ ਪਾ ਕੇ ਫਿਰਨੇ ਵਾਲੀ ਸਰਕਾਰ ਲੋਕਾਂ ਨੂੰ ਕਹਿ ਰਹੀ ਸੀ, ਅਸੀਂ ਕਿਸੇ ਨੂੰ ਵੀ ਕਰਪਟ ਬੰਦੇ ਨੂੰ ਟਿਕਟ ਨਹੀਂ ਦੇਵਾਂਗੇ। ਤੁਸੀਂ ਇਹ ਦੇਖੋ, ਤੁਹਾਡੇ ਸਾਹਮਣੇ ਇੱਕ ਪਠਾਨ ਮਾਜਰਾ ਸਨੌਰ ਵਾਲਾ, ਦੂਜਾ ਇਹ, ਇਸੇ ਤਰ੍ਹਾਂ ਦੇ ਪੰਜ ਕੇਸ ਐਮਐਲਏ ਦੇ ਦਰਜ ਹੈ। ਇਹ ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਨੂੰ ਤੁਸੀਂ ਲੈ ਰਹੇ ਤੇ ਇਮਾਨਦਾਰੀ ਦਾ ਠੱਪਾ ਲਾਇਆ ਤਾਂ ਉਹ ਅੱਜ ਠੱਪਾ ਕਿੱਥੇ ਚਲਾ ਗਿਆ? ਅੱਜ ਝੂਠ ਦਾ ਪਲੰਦਾ ਇਹ ਸਾਰੇ ਸਾਹਮਣੇ ਹੋਇਆ। ਔਰ ਜਿਹੜੀ ਸਕਾਲਰਸ਼ਿਪ ਦੇ ਵਿੱਚ ਜਿਹੜੇ ਘਪਲੇ ਹੋਏ, ਕੇਂਦਰ ਤੋਂ ਪੈਸੇ ਆ ਰਹੇ ਹੈ, ਇਹ ਸਕਾਲਰਸ਼ਿਪ ਦੇ ਪੈਸੇ ਇਹ ਆਪਣੇ ਹਿੱਸੇ ਦੇ ਪਾ ਨਹੀਂ ਰਹੇ, ਜਿਸ ਕਰਕੇ ਅੱਜ ਦਲਿਤਾਂ ਦੇ ਬੱਚੇ ਬੇਕਾਰ ਸੜਕਾਂ ਦੇ ਉੱਤੇ ਘੁੰਮ ਰਹੇ ਹੈ। ਉਹਨਾਂ ਦਾ ਇੱਕ ਇੱਕ ਸਾਲ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹੈ। ਮੈਂ ਤੁਹਾਨੂੰ ਇਹ ਦੱਸਣਾ ਵੀ ਜਦ ਤੱਕ ਜਿਹੜਾ ਉਹ ਐਮਐਲਏ ਹੈ, ਇਹ ਸਰਕਾਰ, ਜਿਹੜਾ ਇੱਥੇ ਦਾ ਸਪੀਕਰ ਹੈ, ਉਹ ਬਿਲਕੁਲ ਹੀ ਫੇਲ, ਇਹ ਸਰਕਾਰ ਫੇਲ, ਇਹ ਮੁੱਖ ਮੰਤਰੀ ਫੇਲ, ਇੱਥੇ ਤੇ ਜਿਹੜਾ ਇਹਨਾਂ ਦਾ ਆਕਾ ਕੇਜਰੀਵਾਲ ਔਰ ਸਿਸੋਦੀਆ ਜੀ, ਇਹ ਦਲਿਤਾਂ ਦੇ ਮਸਲੇ 'ਚ ਬਿਲਕੁਲ ਫੇਲ ਹੈ। ਅਸੀਂ ਇਹ ਗੱਲ ਦੱਸ ਰਹੇ ਹਾਂ, ਜੇ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਇਹਨਾਂ ਨੂੰ 4 ਸਾਲ ਦੀ ਸਜ਼ਾ ਦਿੱਤੀ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਸਜ਼ਾ ਹੋਈ ਹੈ, ਇਸ ਐਮਐਲਏ ਨੂੰ ਫੌਰੀ ਤੌਰ ਤੇ ਬਰਖਾਸਤ ਕੀਤਾ ਜਾਵੇ ਤੇ ਇਹਨੂੰ ਬਾਹਰ ਕੱਢ ਕੇ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਅੰਦਰ ਡੱਕਿਆ ਜਾਵੇ। ਇਸ ਕਰਕੇ ਸਾਡੀ ਇਹ ਪੁਰਜ਼ੋਰ ਅਪੀਲ ਹੈ ਵੀ ਆਪਾਂ ਸਰਕਾਰ ਨੂੰ, ਮਾਨਯੋਗ ਗਵਰਨਰ ਸਾਹਿਬ ਨੂੰ ਤੇ ਇੱਥੇ ਰਾਸ਼ਟਰਪਤੀ ਰਾਜ ਲੱਗਿਆ ਜਾਵੇ, ਕਿਉਂਕਿ ਪੰਜਾਬ ਦੇ ਹਾਲਾਤ ਅੱਜ ਬਹੁਤ ਮਾੜੇ ਆ। ਪੰਜਾਬ ਦਾ ਵਪਾਰੀ ਇੱਥੋਂ ਉੱਜੜ ਕੇ ਬਾਹਰ ਨੂੰ ਜਾ ਰਿਹਾ। ਪੰਜਾਬ ਦਾ ਮਜ਼ਦੂਰ ਦਾ ਬੁਰਾ ਹਾਲ ਹੈ। ਤੁਸੀਂ ਦੇਖਿਆ ਪਿਛਲੇ ਸਮੇਂ 'ਚ ਇਹਨਾਂ ਨੇ ਕਿਹਾ ਸੀ, ਜਦੋਂ 2023 'ਚ ਹੜ੍ਹ ਆਏ, ਵੀ ਭਾਈ ਗਰੀਬ ਲੋਕੋ, ਜਿਨ੍ਹਾਂ ਦੇ ਸੂਰ ਰੱਖੇ ਤੇ ਬੱਕਰੀਆਂ ਰੱਖੀ ਦੀਆਂ, ਮੁਰਗੀਆਂ ਰੱਖੀਆਂ ਦੀਆਂ, ਇਹ ਭਗਵੰਤ ਮਾਨ ਸਾਡੇ ਵਿਹੜਿਆਂ 'ਚ ਜਾ ਕੇ ਕਹਿੰਦਾ ਵੀ ਤੁਹਾਨੂੰ ਬੱਕਰੀ ਦੇ ਪੈਸੇ, ਤੁਹਾਨੂੰ ਮੁਰਗੀ ਦੇ ਪੈਸੇ, ਤੁਹਾਨੂੰ ਹਰ ਇੱਕ ਇੱਕ ਪੈਸੇ ਦੇਵਾਂਗੇ, ਪਰ 2023 ਦਾ ਇੱਕ ਪੈਸਾ ਵੀ ਨਹੀਂ ਦਿੱਤਾ। ਜਦੋਂ ਕੇਂਦਰ ਸਰਕਾਰ ਨੇ 12,600 ਕਰੋੜ ਰੁਪਇਆ ਲਾਸਟ ਪਿੰਡ ਆਇਆ ਔਰ ਹੁਣ ਜਦੋਂ ਪੀਐਮ ਸਾਹਿਬ ਪੰਜਾਬ ਚ ਆਏ, ਉਹ 1600 ਕਰੋੜ ਰੁਪਇਆ ਇੱਥੇ ਹੋਰ ਦੇ ਕੇ ਗਏ। ਤੇ ਵੱਖ-ਵੱਖ ਆਮ ਅਦਾਰਿਆਂ ਚੋਂ ਆਮ ਪਬਲਿਕ ਨੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਕਈ ਹਜ਼ਾਰ ਕਰੋੜ ਰੁਪਇਆ ਭੇਜਿਆ, ਪਰ ਕੇਜਰੀਵਾਲ ਦੇ ਜਿਹੜੇ ਚਹੇਤੇ ਬੱਚੇ ਆ, ਉਹਨਾਂ ਦੀ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕਰੀ। ਇੱਥੇ ਪੰਜਾਬ ਦੇ ਲੋਕਾਂ ਨੂੰ ਜੋ ਕੁਝ ਚਾਹੀਦਾ, ਉਹ ਬਿਲਕੁਲ ਨਹੀਂ ਮਿਲ ਰਿਹਾ। ਇੱਥੇ ਆਮ ਸੰਸਥਾ, ਆਮ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ। ਤੁਸੀਂ ਦੇਖਿਆ ਹੋਣਾ, ਇੱਕ ਗਰੀਬ ਘਰਾਂ ਦੇ ਵਿੱਚ ਭਗਵੰਤ ਮਾਨ ਗਿਆ, ਉਹਨਾਂ ਦੇ ਕੋਲ ਰੋਟੀ ਫੜ ਕੇ ਹੱਥ 'ਚ ਹੀ ਰੱਖੀ, ਬੁਰਕੀ ਮੂੰਹ ਨਹੀਂ ਲਾਈ। ਫਿਰ ਉਹ ਕਹਿ ਰਿਹਾ ਵੀ ਫੋਟੋ ਖਿੱਚ ਲਈ, ਵੀਡੀਓ ਬਣ ਗਈ? ਉਹ ਕਹਿੰਦਾ ਹਾਂ ਬਣ ਗਈ। ਭਗਵੰਤ ਮਾਨ ਨੇ ਜਦੀ ਆਪਣੇ ਗਨਮੈਨ ਨੂੰ ਰੋਟੀ ਫੜਾਤੀ, ਕਿਹਾ ਭਾਈ ਭਗਵੰਤ ਮਾਨ, ਇਹ ਅਨਟੱਚੇਬਿਲਟੀ ਰੋਟੀ ਦੀ, ਇਹ ਰਿਜ਼ਕ ਰੋਟੀ ਜਿਹਨੂੰ ਤੂੰ ਖਾ ਨਹੀਂ ਸਕਿਆ। ਫਿਰ ਪਰਮਾਤਮਾ ਨੇ ਇਹਨੂੰ ਐਡੀ ਵੱਡੀ ਸੱਟ ਮਾਰੀ, ਜਦੋਂ ਪ੍ਰਾਈਮ ਮਿਨਿਸਟਰ ਨੇ ਆਣਾ, ਇਹ ਮਿਲ ਨਹੀਂ ਸਕਿਆ। ਇਹ ਜਾ ਕੇ ਫੋਰਟਿਸ ਦੇ ਵਿੱਚ ਪੈ ਗਿਆ। ਉੱਥੇ ਬਹਾਨੇ ਲਾ ਰਿਹਾ ਕਿ ਮੈਂ ਬਿਮਾਰ ਹਾਂ। ਕੋਈ ਬਿਮਾਰ ਨਹੀਂ, ਕੁਛ ਨਹੀਂ। ਇਹ ਸਵੇਰੇ ਲੱਗ ਜਾਂਦਾ ਦਾਰੂ ਪੀਣ, ਸ਼ਾਮ ਨੂੰ ਪੀਂਦਾ ਤੇ ਆਪਣੀ ਪੈਂਟ ਦੀ ਵੀ ਗਿੱਲੀ ਕਰਕੇ ਬਹਿ ਜਾਂਦਾ। ਇਸ ਕਰਕੇ ਦੱਸ ਰਹੇ ਹਾਂ, ਇਹ ਭਗਵੰਤ ਮਾਨ ਸਭ ਤੋਂ ਕਰਪਟ ਨਸ਼ੇਬਾਜ਼, ਲੋਕਾਂ ਨੂੰ ਕਹਿ ਰਿਹਾ ਪੰਜਾਬ 'ਚ ਮੈਂ ਨਸ਼ਾ ਖਤਮ ਕਰਾਂਗਾ, ਨਸ਼ੇ ਵਾਲੇ ਫੜ ਲਏ। ਉਹ ਭਾਈ, ਜਿਹੜੇ ਤੇਰੇ ਐਮਐਲਏ, ਤੇਰੇ ਵਜ਼ੀਰ ਔਰ ਤੂੰ ਆਪ ਸੇਵਨ ਕਰ ਰਿਹਾ, ਤੇਰੇ ਵਜ਼ੀਰ ਐਮਐਲਏ ਇਹਦੇ ਲਿੱਤ-ਪਿੱਤ ਹੋਏ ਵੇ ਆ, ਤੇ ਉਹਨਾਂ ਤੇ ਕਿਆ ਕਾਰਵਾਈ ਕੀਤੀ? ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਇੱਥੇ ਗਰੀਬ ਨੌਜਵਾਨ ਮੌਤ ਦੇ ਘਾਟ ਉਤਰ ਰਹੇ ਹੈ, ਇਹ ਸਰਕਾਰ ਨੇ ਕੁਝ ਨਹੀਂ ਕੀਤਾ। ਅੱਜ ਪੰਜਾਬ ਦੇ ਵਿੱਚ ਸਮੁੱਚੇ ਦਲਿਤ ਭਾਈਚਾਰੇ ਦਾ ਬਹੁਤ ਬੁਰਾ ਹਾਲ ਹੈ। ਭਗਵੰਤ ਮਾਨ ਕਹਿ ਰਿਹਾ ਸੀ, ਜਦੋਂ ਮੇਰੀ ਸਰਕਾਰ ਆਏਗੀ, ਪੰਜਾਬ ਨੂੰ ਜਿਹੜੇ ਸਫਾਈ ਸੇਵਕ ਹੈ, ਸੀਵਰਮੈਨ ਹੈ, ਇਹਨਾਂ ਨੂੰ ਮੈਂ 20,000 ਤੋਂ ਲੈ ਕੇ 30,000 ਤਨਖਾਹ ਦੇਵਾਂਗਾ। ਅੱਜ 4 ਸਾਲ ਹੋ ਚੱਲੇ, ਕਿਸੇ ਦੀ ਤਨਖਾਹ ਨਹੀਂ ਵਧੀ, ਕਿਸੇ ਮੁਲਾਜ਼ਮ ਦਾ ਡੀਏ ਨਹੀਂ ਵਧਿਆ। ਇੱਥੇ ਤਰਾਹ ਤਰਾਹ ਹੋ ਗਈ। ਅੱਜ ਹਿਮਾਚਲ ਨੇ ਆਪਣੇ ਮੁਲਾਜ਼ਮਾਂ ਨੂੰ ਡੀਏ ਦੇ ਦਿੱਤਾ, ਪਰ ਪੰਜਾਬ ਬਹੁਤ ਬੁਰਾ ਹਾਲ ਹੈ। ਇੱਥੇ ਨਾ ਕਿਸੇ ਨੇ ਡੀਏ, ਨਾ ਕੋਈ ਸਫਾਈ ਸੇਵਕ ਪੱਕਾ ਕੀਤਾ ਤੇ ਨਾ ਹੀ ਕਿਸੇ ਸਾਡੇ ਸੀਵਰਮੈਨ ਨੂੰ ਪੱਕਾ ਕੀਤਾ। ਅੱਜ ਸੀਵਰਮੈਨ ਗਟਰਾਂ 'ਚ ਮਰ ਰਹੇ ਆ, ਪਰ ਇਹ ਸਰਕਾਰ ਆਪਣੀ ਘੁੱਗੀ ਨੀਂਦ ਦੇ ਵਿੱਚ ਸੁੱਤੀ ਪਈ ਹੈ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੇ ਕੰਨਾਂ 'ਚ ਇਹ ਤੁਹਾਡੇ ਰਾਹੀਂ ਆਵਾਜ਼ ਭੇਜ ਰਿਹਾ। ਸਾਰੇ ਹੀ ਪੱਤਰਕਾਰਾਂ ਨੂੰ ਨਮਸਕਾਰ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।